ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਖਾਲਸਾ ਰਾਜ ਦੇ ਉਸ ਹਿੱਸੇ ਦੀ ਜਿਸ ਨੂੰ ਅਟਲ ਬਿਹਾਰੀ ਵਾਜਪਾਈ ਨੇ ਜਦੋਂ ਪ੍ਰਧਾਨ ਮੰਤਰੀ ਸੀ, ਚਾਈਨਾ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਅਤੇ ਚਾਈਨਾ ਨੂੰ ਕਿਹਾ ਕਿ ਜਿਹੜਾ ਇਹ ਹਿੱਸਾ ਹੈ ਤਿੱਬਤ ਦਾ, ਇਹ ਹਿੰਦੁਸਤਾਨ ਦਾ ਹਿੱਸਾ ਹੈ। ਪਰ ਚਾਈਨਾ ਨੇ ਉਹ ਦਸਤਾਵੇਜ਼ ਕੱਢ ਕੇ ਲਿਆਂਦੇ, ਜਿਸ ਦੇ ਨਾਲ ਇਹ ਸਾਬਤ ਹੋਇਆ ਕਿ ਜਿਹੜਾ ਇਹ ਹਿੱਸਾ ਹੈ ਖਾਲਸਾ ਰਾਜ ਦਾ ਹਿੱਸਾ ਹੈ ਅਤੇ ਜਦੋਂ ਤੱਕ ਖਾਲਸਾ ਰਾਜ ਨਹੀਂ ਆਵੇਗਾ, ਚਾਈਨਾ ਨੇ ਸਾਫ਼-ਸਾਫ਼ ਅਟਲ ਬਿਹਾਰੀ ਵਾਜਪਾਈ ਨੂੰ ਕਹਿ ਦਿੱਤਾ ਕਿ ਜਦੋਂ ਤੱਕ ਖਾਲਸਾ ਰਾਜ ਨਹੀਂ ਆਵੇਗਾ ਤਾਂ ਇਹ ਹਿੱਸਾ ਸਾਡੇ ਕੋਲ ਰਹੇਗਾ, ਕਿਉਂਕਿ ਇਹ ਸਮਝੌਤਾ Maharaja ranjit singh ਦੇ ਨਾਲ ਹੋਇਆ ਸੀ। ਇਸ ਏਰੀਏ ਤੇ ਜਰਨੈਲ ਜ਼ੋਰਾਵਰ ਸਿੰਘ ਜੀ ਨੇ ਕਬਜ਼ਾ ਕੀਤਾ ਸੀਗਾ ਤੇ ਇਸ ਨੂੰ ਪੰਜਾਬ ਦਾ ਹਿੱਸਾ ਬਣਾਇਆ ਸੀ। ਪੰਜਾਬ ਪਹਿਲਾਂ ਇੱਕ ਬਹੁਤ ਵੱਡਾ ਦੇਸ਼ ਹੋਇਆ ਕਰਦਾ ਸੀ, ਜਿਸ ਦੇ ਵਿੱਚ ਲਹਿੰਦਾ ਤੇ ਚੜ੍ਹਦਾ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਅਤੇ ਕੁਝ ਰਾਜਸਥਾਨ ਦਾ ਹਿੱਸਾ ਵੀ ਇਹਦੇ ਵਿੱਚ ਸ਼ਾਮਲ ਸੀ। ਸੋ ਆਓ ਇਸ ਦੀ ਪੂਰੀ ਜਾਣਕਾਰੀ ਲੈਂਦੇ ਹਾਂ।
ਅੱਸੂ ਸੰਮਤ ਅਠਾਰਾਂ ਸੌ ਨੜਿਨਵੇਂ, ਭਾਵ ਸੋਲਾਂ ਸਤਾਰਾਂ ਸਤੰਬਰ ਅਠਾਰਾਂ ਸੌ ਬਿਆਲੀ ਨੂੰ ਚੀਨ ਦੇ ਬਾਦਸ਼ਾਹ, ਚੀਨ ਦੇ ਇੱਕ ਇਲਾਕੇ ਲਹਾਸਾ ਦੇ ਲਾਮਾ ਗੁਰੂ ਤੇ ਮਹਾਰਾਜਾ ਸ਼ੇਰ ਸਿੰਘ, ਜੋ Maharaja ranjit singh ਦੇ ਸਪੁੱਤਰ ਸਨ, ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਦਾਂ ਵਿੱਚ ਦਖ਼ਲ-ਅੰਦਾਜ਼ੀ ਨਾ ਕਰਨ ਦਾ ਇੱਕ ਇਕਰਾਰਨਾਮਾ ਹੋਇਆ ਸੀ। ਇਸ ਇਲਾਕੇ ਨੂੰ ਮਗਰੋਂ ਜਨਰਲ ਜ਼ੋਰਾਵਰ ਸਿੰਘ ਨੇ ਜਿੱਤ ਕੇ ਸਿੱਖ ਰਾਜ ਦੇ ਅਧੀਨ ਕਰ ਲਿਆ ਸੀ। ਇਹ ਇਲਾਕਾ ਉਦੋਂ ਤੋਂ ਸਰਕਾਰੇ ਖਾਲਸਾ ਦੇ ਅਧੀਨ ਰਿਹਾ। ਇਸ ਸਮੇਂ ਇਸ 'ਤੇ ਭਾਰਤ ਤੇ ਚੀਨ ਵਿਚਕਾਰ ਝਗੜਾ ਚੱਲ ਰਿਹਾ ਤੇ ਰੋਜ਼ ਖ਼ਬਰਾਂ ਆਉਂਦੀਆਂ ਕਿ ਚੀਨੀ ਫੌਜੀਆਂ ਨਾਲ ਭਾਰਤੀ ਫੌਜੀਆਂ ਦੀ ਝੜਪਾਂ ਹੋਈਆਂ। ਇਸ ਇਲਾਕੇ ਬਾਰੇ ਮਸਲਾ ਹੱਲ ਕਰਨ ਲਈ ਉੱਨੀ ਸੌ ਸਤੱਤਰ ਵਿੱਚ ਭਾਰਤ ਦੇ ਉਦੋਂ ਦੇ ਵਿਦੇਸ਼ ਮੰਤਰੀ ਅਟਲ ਬਿਹਾਰੀ ਵਾਜਪਾਈ ਚੀਨ ਗਏ, ਜਿੱਥੇ ਉਹਨਾਂ ਨਾਲ ਪੱਤਰਕਾਰਾਂ ਦਾ ਇੱਕ ਵਫ਼ਦ ਵੀ ਸੀ, ਜਿਨ੍ਹਾਂ ਵਿੱਚ ਇੱਕ ਪੱਤਰਕਾਰ ਰਾਜਮੋਹਨ ਗਾਂਧੀ ਵੀ ਸੀ, ਜੋ ਮਹਾਤਮਾ ਗਾਂਧੀ ਦਾ ਪੋਤਰਾ ਸੀ। ਰਾਜ ਗਾਂਧੀ ਲਿਖਦਾ ਹੈ ਕਿ ਜਦੋਂ ਚੀਨ-ਭਾਰਤ ਦੀਆਂ ਹੱਦਾਂ ਬਾਬਤ ਨਕਸ਼ਾ ਵਿਛਾ ਕੇ ਵਾਜਪਾਈ ਨੇ ਤਿੱਬਤ, ਲੇਹ ਤੇ ਲਦਾਖ ਦੇ ਇਲਾਕਿਆਂ 'ਤੇ ਉਂਗਲ ਰੱਖ ਕੇ ਚੀਨੀ ਵਿਦੇਸ਼ ਮੰਤਰੀ ਨੂੰ ਕਿਹਾ ਕਿ ਇਹ ਇਲਾਕੇ ਭਾਰਤ ਦੇ ਹਨ, ਇਹਨਾਂ 'ਤੇ ਤੁਹਾਡਾ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਚੀਨੀ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਮੋੜਵਾਂ ਜਵਾਬ ਦਿੱਤਾ ਕਿ ਇਹ ਇਲਾਕੇ ਭਾਰਤ ਦੇ ਨਹੀਂ, ਸਗੋਂ ਸਰਕਾਰੇ ਖਾਲਸਾ ਦੇ ਇਲਾਕੇ ਹਨ, ਜੋ ਉਹਨਾਂ ਦੇ ਜਿੱਤੇ ਹੋਏ ਹਨ। ਜਦੋਂ ਕਦੇ ਖਾਲਸਾ ਰਾਜ ਆਇਆ ਤਾਂ ਸਰਕਾਰੇ ਖਾਲਸਾ ਦੇ ਨੁਮਾਇੰਦੇ ਨਾਲ ਇਸ ਬਾਬਤ ਗੱਲ ਕੀਤੀ ਜਾਵੇਗੀ। ਭਾਰਤ ਇਹਨਾਂ ਇਲਾਕਿਆਂ 'ਤੇ ਆਪਣਾ ਹੱਕ ਨਾ ਰੱਖੇ, ਤੁਹਾਡੇ ਨਾਲ ਗੱਲ ਨਹੀਂ ਹੋ ਸਕਦੀ। ਜ਼ਿਕਰਯੋਗ ਹੈ ਕਿ ਪੰਜਾਬ ਕਦੇ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਸੀ, ਸਗੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਅਤੇ ਭਾਰਤ ਇੱਕ ਵੱਖਰਾ ਦੇਸ਼ ਸੀ। ਜਦੋਂ ਇਤਿਹਾਸ ਪੜ੍ਹਦੇ ਹਾਂ ਤਾਂ ਇਸ ਦੇ ਕਈ ਪ੍ਰਮਾਣ ਮਿਲਦੇ ਹਨ ਕਿ ਪੁਰਾਣਾ ਪੰਜਾਬ ਬਹੁਤ ਵੱਡਾ ਸੀ, ਜਿਸ ਵਿੱਚ ਹੁਣ ਵਾਲਾ ਲਹਿੰਦਾ ਪੰਜਾਬ, ਜਿਸ ਵਿੱਚ ਸਾਰਾ ਪਾਕਿਸਤਾਨ ਆਉਂਦਾ, ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ ਵੀ ਆਉਂਦੇ ਸੀ। ਇਹ ਸਾਰੀਆਂ ਸਟੇਟਾਂ ਮਿਲਾ ਕੇ ਇੱਕ ਦੇਸ਼ ਬਣਦਾ ਸੀ। ਉਸ ਸਮੇਂ ਪੰਜਾਬ ਦੀਆਂ ਪੰਜ ਡਿਵੀਜ਼ਨਾਂ ਅਤੇ ਉਨੱਤੀ ਜ਼ਿਲ੍ਹੇ ਸਨ। ਪਹਿਲੀ ਅੰਬਾਲਾ ਡਿਵੀਜ਼ਨ, ਜਿਸ ਵਿੱਚ ਗੁੜਗਾਉਂ, ਰੋਹਤਕ, ਕਰਨਾਲ, ਹਿਸਾਰ, ਸ਼ਿਮਲਾ ਅਤੇ ਅੰਬਾਲਾ ਆਉਂਦੇ ਸਨ। ਦੂਜੀ ਜਲੰਧਰ ਡਿਵੀਜ਼ਨ, ਜਿਸ ਵਿੱਚ ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ ਅਤੇ ਕਾਂਗੜਾ ਆਉਂਦੇ ਸਨ। ਤੀਜੀ ਲਾਹੌਰ ਡਿਵੀਜ਼ਨ ਵਿੱਚ ਲਾਹੌਰ, ਗੁਜਰਾਂਵਾਲਾ, ਸ਼ੇਖੂਪੁਰਾ, ਸਿਆਲਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਛੇ ਜ਼ਿਲ੍ਹੇ ਆਉਂਦੇ ਸਨ। ਚੌਥੀ ਰਾਵਲਪਿੰਡੀ ਡਿਵੀਜ਼ਨ, ਜਿਸ ਵਿੱਚ ਜਿਹਲਮ, ਗੁਜਰਾਤ, ਰਾਵਲਪਿੰਡੀ, ਅਟਕ, ਸ਼ਾਹਪੁਰਾ ਅਤੇ ਮੀਆਂਵਾਲੀ ਜ਼ਿਲ੍ਹੇ ਸਨ। ਪੰਜਵੀਂ ਮੁਲਤਾਨ ਡਿਵੀਜ਼ਨ ਵਿੱਚ ਲਾਇਲਪੁਰ, ਝੰਗ, ਮੁਲਤਾਨ, ਮੁਜ਼ੱਫਰਗੜ੍ਹ ਅਤੇ ਡੇਰਾ ਗਾਜ਼ੀ ਖਾਨ ਸ਼ਾਮਲ ਸਨ। ਉੱਨੀ ਸੌ ਸੰਤਾਲੀ ਵਿੱਚ ਭਾਰਤ ਨਹੀਂ ਸਗੋਂ ਪੰਜਾਬ ਦੀ ਵੰਡ ਹੋਈ ਸੀ, ਕਿਉਂਕਿ ਉਦੋਂ ਸਿਰਫ ਪੰਜਾਬ ਦਾ ਇਲਾਕਾ ਹੀ ਵੰਡਿਆ ਗਿਆ ਸੀ, ਬਾਕੀ ਭਾਰਤ ਦੇ ਕਿਸੇ ਸੂਬੇ ਦੀ ਵੰਡ ਨਹੀਂ ਹੋਈ। ਬਹੁਤਾਤ ਪੰਜਾਬ ਦਾ ਹਿੱਸਾ ਪਾਕਿਸਤਾਨ ਦੇ ਕੋਲ ਚਲਾ ਗਿਆ, ਜਿਨ੍ਹਾਂ ਵਿੱਚ ਲਾਹੌਰ, ਰਾਵਲਪਿੰਡੀ, ਗੁਜਰਾਂਵਾਲਾ, ਸਿਆਲਕੋਟ ਜਿਹੇ ਵੱਡੇ ਸ਼ਹਿਰਾਂ ਸਮੇਤ ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹਸਨ ਅਬਦਾਲ ਵਰਗੇ ਪਵਿੱਤਰ ਸਿੱਖ ਅਸਥਾਨ ਪਾਕਿਸਤਾਨ ਦੇ ਕੋਲ ਚਲੇ ਗਏ। ਗੁਰੂ ਨਾਨਕ ਸਾਹਿਬ ਦਾ ਜੋਤੀ ਜੋਤ ਸਮਾਉਣ ਵਾਲਾ ਅਸਥਾਨ ਸ੍ਰੀ ਕਰਤਾਰਪੁਰ ਸਾਹਿਬ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਉਂਦਾ ਸੀ, ਪਰ ਬਾਅਦ ਵਿੱਚ ਨਹਿਰੂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਸਮੇਤ ਗੁਰਦਾਸਪੁਰ ਦੇ ਕੁਝ ਇਲਾਕੇ ਪਾਕਿਸਤਾਨ ਨੂੰ ਦੇ ਦਿੱਤੇ। ਬਦਲੇ ਵਿੱਚ ਪਾਕਿਸਤਾਨ ਦੇ ਸ਼ੱਕਰਗੜ੍ਹ ਦੇ ਕੁਝ ਇਲਾਕੇ ਭਾਰਤ ਵਿੱਚ ਗੁਰਦਾਸਪੁਰ ਜ਼ਿਲ੍ਹੇ ਵਿੱਚ ਸ਼ਾਮਲ ਕਰਵਾ ਲਏ, ਕਿਉਂਕਿ ਕਰਤਾਰਪੁਰ ਸਾਹਿਬ ਜਾਣ ਵਾਸਤੇ ਰਾਵੀ ਦਰਿਆ ਪੈਂਦਾ ਸੀ, ਜਿਸ ਤੇ ਪੁਲ ਬਣਾਉਣਾ ਪੈਣਾ ਸੀ, ਪਰ ਨਹਿਰੂ ਨੇ ਪੁਲ ਬਣਾਉਣ ਦੀ ਥਾਂ ਸਿੱਖਾਂ ਦਾ ਇਹ ਪਵਿੱਤਰ ਅਸਥਾਨ ਹੀ ਪਾਕਿਸਤਾਨ ਹਵਾਲੇ ਕਰ ਦਿੱਤਾ। ਥੋੜ੍ਹਾ ਜਿਹਾ ਇਤਿਹਾਸ ਜਨਰਲ ਜ਼ੋਰਾਵਰ ਸਿੰਘ ਬਾਰੇ ਦੱਸ ਦਈਏ, ਜਿਸ ਨੇ ਕਸ਼ਮੀਰ ਘਾਟੀ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਕਾਇਮ ਕੀਤਾ। ਅਜਿਹਾ ਸਿੱਖ ਯੋਧਾ ਜਿਸ ਦੀ ਸ਼ਹੀਦੀ ਤੋਂ ਬਾਅਦ ਉਸ ਦੇ ਮਾਸ ਦੀ ਬੋਟੀ-ਬੋਟੀ ਵੀ ਲੋਕ ਆਪਣੇ ਘਰ ਲੈ ਕੇ ਗਏ, ਕਿਉਂਕਿ ਲੋਕਾਂ ਦੀ ਮਾਨਤਾ ਸੀ ਕਿ ਉਸ ਦੇ ਮਾਸ ਦੀ ਬੋਟੀ ਘਰ ਵਿੱਚ ਰੱਖਣ ਨਾਲ ਉਹਨਾਂ ਦੇ ਘਰਾਂ ਵਿੱਚ ਵੀ ਜ਼ੋਰਾਵਰ ਸਿੰਘ ਵਰਗੇ ਯੋਧੇ ਪੈਦਾ ਹੋਣਗੇ। ਵੀਡੀਓ ਦੇ ਸ਼ੁਰੂ ਵਿੱਚ ਜਿਸ ਇਲਾਕੇ ਦੀ ਗੱਲ ਕੀਤੀ, ਜਿਸ ਬਾਰੇ ਚੀਨ ਤੇ ਭਾਰਤ ਦਾ ਰੌਲਾ ਚੱਲਦਾ ਹੈ, ਉਸ ਨੂੰ ਜਿੱਤਣ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਆਪਣੇ ਸਰ ਧੜ ਦੀ ਬਾਜੀ ਲਗਾਈ ਸੀ ਤੇ ਇਹ ਇਲਾਕਾ ਜਿੱਤ ਕੇ ਸਰਕਾਰੇ ਖਾਲਸਾ ਦੀ ਝੋਲੀ ਪਾਇਆ। ਇਹ ਇਲਾਕਾ ਅਠਾਰਾਂ ਸੌ ਇਕਤਾਲੀ ਵਿੱਚ ਸਿੱਖ ਰਾਜ ਦਾ ਹਿੱਸਾ ਸੀ, ਜਿਸ ਦਾ ਸਬੂਤ ਹੈ ਟਕਲਾਕੋਟ ਵਿੱਚ ਉਸਰਿਆ ਜ਼ੋਰਾਵਰ ਕਿਲ੍ਹਾ, ਜੋ ਜਨਰਲ ਜ਼ੋਰਾਵਰ ਸਿੰਘ ਦੇ ਨਾਮ ਤੇ ਬਣਿਆ ਹੋਇਆ ਹੈ। ਜਨਰਲ ਜ਼ੋਰਾਵਰ ਸਿੰਘ ਲੇਹ ਲਦਾਖ ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਨੂੰ ਫਤਿਹ ਕਰਨ ਲਈ ਤੁਰ ਪਿਆ। ਮਾਨਸਰੋਵਰ ਝੀਲ ਦੇ ਇਲਾਕੇ ਨੂੰ ਸਹਿਜੇ ਹੀ ਫਤਿਹ ਕਰਕੇ ਉਸਨੇ ਤਿੱਬਤ ਵੱਲ ਚੜ੍ਹਾਈ ਕਰ ਦਿੱਤੀ। ਇਹਨਾਂ ਜਿੱਤਾਂ ਨੂੰ ਸੁਣ ਕੇ ਅੰਗਰੇਜ਼ ਬੁਖਲਾ ਗਏ ਤੇ ਉਹਨਾਂ ਨੇ ਡੋਗਰਿਆਂ ਦੀ ਮਦਦ ਨਾਲ ਇੱਕ ਸਾਜ਼ਿਸ਼ ਦੇ ਤਹਿਤ ਲਾਹੌਰ ਦਰਬਾਰ ਵੱਲੋਂ ਸੁਨੇਹਾ ਭਿਜਵਾ ਕੇ ਜ਼ੋਰਾਵਰ ਸਿੰਘ ਨੂੰ ਵਾਪਸ ਬੁਲਾ ਲਿਆ। ਜਦੋਂ ਜਰਨੈਲ ਜ਼ੋਰਾਵਰ ਸਿੰਘ ਵਾਪਸ ਪਰਤ ਰਿਹਾ ਸੀ ਤਾਂ ਟੋਇਓ ਦੇ ਅਸਥਾਨ ਤੇ ਤਿੱਬਤੀ ਫੌਜਾਂ ਨੇ ਉਸ ਤੇ ਹਮਲਾ ਕਰ ਦਿੱਤਾ। ਖਾਲਸਾ ਫੌਜ ਦੀ ਗਿਣਤੀ ਬਹੁਤ ਥੋੜ੍ਹੀ ਹੋਣਾ, ਮਾਈਨਸ ਪੰਤਾਲੀ ਡਿਗਰੀ ਤਾਪਮਾਨ ਸਹਿਣ ਦੇ ਆਦੀ ਨਾ ਹੋਣਾ, ਕੱਚੇ ਚੌਲਾਂ ਦਾ ਭੋਜਨ ਅਤੇ ਠੰਢ ਕਾਰਨ ਬਿਮਾਰ ਹੋਏ ਘੋੜਿਆਂ ਦੇ ਬਾਵਜੂਦ ਖਾਲਸਾ ਫੌਜ ਨੇ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਵਿੱਚ ਅਜਿਹੀ ਬਹਾਦਰੀ ਨਾਲ ਜੰਗ ਕੀਤੀ ਕਿ ਚਿੱਟੀ ਬਰਫ਼ ਦਾ ਰੰਗ ਲਾਲ ਹੋ ਗਿਆ। ਇਸ ਦੌਰਾਨ ਜੰਗ ਜਿੱਤ ਰਹੀ ਖਾਲਸਾ ਫੌਜ ਦੀ ਅਗਵਾਈ ਕਰ ਰਹੇ ਜਰਨੈਲ ਦੇ ਪੱਟ ਵਿੱਚ ਇੱਕ ਗੋਲੀ ਆਣ ਲੱਗੀ। ਸੂਰਮਾ ਘੋੜੇ ਤੋਂ ਹੇਠਾਂ ਡਿੱਗ ਪਿਆ, ਪਰ ਫਿਰ ਵੀ ਆਪਣੇ ਬਰਛੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਰਿਹਾ ਅਤੇ ਦੁਪਹਿਰ ਤੱਕ ਕਿਸੇ ਵੈਰੀ ਦੀ ਉਸ ਦੇ ਲਾਗੇ ਆਉਣ ਦੀ ਜੁਰਤ ਨਾ ਹੋਈ। ਆਖਰ ਇੱਕ ਵੈਰੀ ਨੇ ਕੁਝ ਉਚਾਈ ਤੋਂ ਇੱਕ ਤਿੱਬਤੀ ਬਰਛਾ ਵਗਾਹ ਮਾਰਿਆ, ਜਿਹੜਾ ਜਰਨੈਲ ਦੀ ਪਿੱਠ 'ਤੇ ਵੱਜ ਕੇ ਛਾਤੀ ਵਿੱਚੋਂ ਪਾਰ ਹੋ ਗਿਆ ਤੇ ਜਰਨੈਲ ਜ਼ੋਰਾਵਰ ਸਿੰਘ ਸ਼ਹਾਦਤ ਪਾ ਗਏ। ਜ਼ੋਰਾਵਰ ਸਿੰਘ ਇਤਨੀ ਬਹਾਦਰੀ ਨਾਲ ਲੜਿਆ ਕਿ ਤਿੱਬਤੀ ਲੋਕ ਉਸ ਦੇ ਇੱਕ ਇੱਕ ਵਾਲ ਨੂੰ ਪੁੱਟ ਕੇ ਨਿਸ਼ਾਨੀ ਤੌਰ 'ਤੇ ਘਰਾਂ ਨੂੰ ਲੈ ਗਏ। ਉਸ ਦੇ ਸਰੀਰ ਦੀ ਬੋਟੀ-ਬੋਟੀ ਕਰਕੇ ਲੜਾਈ 'ਚ ਹਿੱਸਾ ਲੈਣ ਵਾਲੇ ਹਰੇਕ ਕਬੀਲੇ ਦੇ ਸਰਦਾਰ ਨੂੰ ਇੱਕ ਇੱਕ ਬੋਟੀ ਵੰਡ ਦਿੱਤੀ, ਕਿਉਂਕਿ ਤਿੱਬਤੀ ਲੋਕ ਮੰਨਦੇ ਹਨ ਕਿ ਸ਼ੇਰ ਦੇ ਮਾਸ ਨੂੰ ਘਰ ਵਿੱਚ ਰੱਖਣ ਨਾਲ ਸ਼ੇਰ ਵਰਗਾ ਬਹਾਦਰ ਪੁੱਤ ਜਨਮ ਲੈਂਦਾ ਹੈ। ਪਰ ਜ਼ੋਰਾਵਰ ਸਿੰਘ ਦੀ ਬਹਾਦਰੀ ਭਰੇ ਕਾਰਨਾਮਿਆਂ ਨੂੰ ਦੇਖ ਕੇ ਤਿੱਬਤੀ ਲੋਕ ਜ਼ੋਰਾਵਰ ਸਿੰਘ ਨੂੰ ਹੀ ਸ਼ੇਰ ਸਮਝ ਕੇ ਇਸ ਦੇ ਮਾਸ ਨੂੰ ਘਰ ਵਿੱਚ ਲੈ ਗਏ ਕਿ ਉਹਨਾਂ ਦੀ ਆਉਣ ਵਾਲੀ ਨਸਲ ਸ਼ੇਰ ਜ਼ੋਰਾਵਰ ਸਿੰਘ ਵਰਗੀ ਬਹਾਦਰ ਪੈਦਾ ਹੋਵੇਗੀ।
ਪੰਜਾਬ ਦਾ ਉਹ ਹਿੱਸਾ ਅੱਜ ਵੀ ਚਾਈਨਾ ਦੇ ਅਧੀਨ ਹੈ ਤੇ ਚਾਈਨਾ ਉਸ ਹਿੱਸੇ ਨੂੰ ਨਹੀਂ ਛੱਡ ਰਿਹਾ। ਚਾਈਨਾ ਦਾ ਕਹਿਣਾ ਕਿ ਜਦੋਂ ਖਾਲਸਾ ਰਾਜ ਆਵੇਗਾ ਤੇ ਉਹ ਆਪਣਾ ਹੱਕ ਹੈ ਉਹ ਸਾਤੋਂ ਲੈ ਸਕਦੇ ਆ, ਪਰ ਹਿੰਦੁਸਤਾਨ ਨੂੰ ਮੈਂ ਇਹ ਹਿੱਸਾ ਜਿਹੜਾ ਉਹ ਕਦੇ ਵੀ ਨਹੀਂ ਦੇਵਾਂਗਾ, ਕਿਉਂਕਿ ਇਹ ਖਾਲਸਾ ਰਾਜ ਦੀ ਅਮਾਨਤ ਹੈ ਜੋ ਚਾਈਨਾ ਦੇ ਕੋਲ ਹੈ। ਜਦੋਂ ਖਾਲਸਾ ਰਾਜ ਆਵੇਗਾ ਤਾਂ ਉਦੋਂ ਮੈਂ ਜਿਹੜਾ ਤਿੱਬਤ ਦਾ ਹਿੱਸਾ ਹੈ ਉਹ ਖਾਲਸਾ ਰਾਜ ਨੂੰ ਸੌਂਪ ਦੇਵਾਂਗਾ, ਪਰ ਹਿੰਦੁਸਤਾਨ ਨੂੰ ਕਦੇ ਵੀ ਇਹ ਜਿਹੜੀ ਜ਼ਮੀਨ ਹੈ ਇਹ ਮੈਂ ਕਦੇ ਨਹੀਂ ਦੇਵਾਂਗਾ, ਇਹ ਚਾਈਨਾ ਦਾ ਕਹਿਣਾ ਹੈ।